ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਇਹ ਕਹਿੰਦੇ ਥੱਕਦੇ ਨਹੀਂ ਕਿ ਸਾਡੇ ਵਿਧਾਇਕ ਤੇ ਸਾਡੇ ਮੰਤਰੀ ਇਮਾਨਦਾਰ ਨੇ। ਜੇਕਰ ਇਮਾਨਦਾਰੀ ਦੀ ਉਦਾਹਰਨ, ਐਗਜ਼ਾਮਪਲ ਦੇਣੀ ਹੋਵੇ ਤਾਂ ਸਾਡੇ ਪੰਜਾਬ ਦੇ ਕਿਸੇ ਮੰਤਰੀ ਤੇ ਕਿਸੇ ਮਰਜ਼ੀ ਵਿਧਾਇਕ ਨੂੰ ਫੜ ਲਓ, ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਧੱਬਾ ਲਾ ਦਿੱਤਾ ਹੈ ਆਮ ਆਦਮੀ ਪਾਰਟੀ ਤੇ। ਜਿਹੜੇ ਆਪਣੇ ਆਪ ਨੂੰ ਇਮਾਨਦਾਰ ਦੱਸਦੇ ਸੀ, ਉਹ ਫੜੇ ਜਾਣਗੇ, ਕਿਉਂਕਿ ਇੱਕ ਨਹੀਂ, ਦੋ ਨਹੀਂ, ਅੜਤਾਲੀ ਹਜ਼ਾਰ ਕਰੋੜ ਰੁਪਏ ਦਾ ਵੱਡਾ ਫਰਾਡ ਸਾਹਮਣੇ ਆਇਆ ਹੈ। ਇਹ ਜਾਣਗੇ ਹੁਣ ਜੇਲ੍ਹ, ਇੱਕ ਨਹੀਂ, ਦੋ ਨਹੀਂ, ਇਹ ਕਾਫੀ ਲੰਮੇ ਸਮੇਂ ਤੱਕ ਉਮਰਾਂ ਬੀਤ ਜਾਣਗੀਆਂ, ਕਿਉਂਕਿ ਇਹਨਾਂ ਵੱਲੋਂ ਅੜਤਾਲੀ ਹਜ਼ਾਰ ਕਰੋੜ ਰੁਪਏ ਦਾ ਵੱਡਾ ਫਰਾਡ ਕੀਤਾ ਗਿਆ ਹੈ। ਘੁਟਾਲੇ ਨੇ ਰੀਅਲ ਸਟੇਟ ਨੂੰ ਲੈ ਕੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀ ਫਿਰ ਦੁਬਾਰਾ ਪਹੁੰਚ ਗਏ ਨੇ ਕੁਲਵੰਤ ਸਿੰਘ ਦੇ ਘਰ, ਜੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ। ਦੱਸਿਆ ਜਾ ਰਿਹਾ ਹੈ ਕਿ ਈਡੀ ਦੀ ਇੱਕ ਟੀਮ ਨੇ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਸਭ ਤੋਂ ਅਮੀਰ ਵਿਧਾਇਕ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਹੈ। ਈਡੀ ਤੇ ਉਸ ਦੇ ਘਰ ਉੱਤੇ ਉਸ ਨਾਲ ਜੁੜੇ ਵੱਖ-ਵੱਖ ਸਥਾਨਾਂ ਦੀ ਤਲਾਸ਼ੀ ਲੈ ਰਹੀ ਹੈ। ਈਡੀ ਵੱਲੋਂ ਇਹ ਛਾਪੇਮਾਰੀ ਮਨੀ ਲਾਂਡਰਿੰਗ ਦੇ ਮਾਮਲੇ ਵਿੱਚ ਕੀਤੀ ਜਾ ਰਹੀ ਹੈ। ਇਹ ਮਾਮਲਾ ਅੜਤਾਲੀ ਹਜ਼ਾਰ ਕਰੋੜ ਰੁਪਏ ਫਰਾਡ ਨਾਲ ਜੁੜਿਆ ਹੋਇਆ ਹੈ। ਐਡੀ ਵੱਡੀ ਫਰਾਡੀ। ਦੱਸ ਦਈਏ ਕਿ ਈਡੀ ਦੀ ਦਿੱਲੀ ਯੂਨਿਟ ਦੀਆਂ ਟੀਮਾਂ ਸਥਾਨਕ ਪੁਲਿਸ ਦੇ ਨਾਲ ਸਵੇਰ ਤੋਂ ਛਾਪੇਮਾਰੀਆਂ ਕਰ ਰਹੀਆਂ ਹਨ। ਟੀਮ ਮੋਹਾਲੀ ਨੇ ਜਨਤਾ ਲੈਂਡ ਪ੍ਰੋਮੋਟਰ ਲਿਮਟਿਡ, ਜਿਸ ਨੂੰ ਜੇ ਐਲ ਪੀ ਐਲ ਦੇ ਖੇਤਰ ਵਿੱਚ ਸੰਘ ਦੇ ਆਲੀਸ਼ਾਨ ਘਰ ਪਹੁੰਚੀਆਂ। ਕੁਲਵੰਤ ਸਿੰਘ ਰੀਅਲ ਸਟੇਟ ਦੇ ਕੰਪਨੀ ਹਨ ਕੰਪਨੀ ਦੇ ਮਾਲਕ ਹਨ। ਈਡੀ ਦੇ ਸੂਤਰਾਂ ਅਨੁਸਾਰ ਕੁਲਵੰਤ ਸਿੰਘ ਇਸ ਸਮੇਂ ਘਰੇ ਨਹੀਂ ਹਨ, ਪਰ ਕੇਂਦਰੀ ਏਜੰਸੀ ਦੀ ਟੀਮ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਕਰ ਰਹੀ ਹੈ। ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਅੜਤਾਲੀ ਹਜ਼ਾਰ ਕਰੋੜ ਰੁਪਏ ਦੇ ਫਰਾਡ ਕੀਤੇ ਗਏ ਨੇ ਰੀਅਲ ਸਟੇਟ ਦੇ ਨਾਮ ਤੇ। ਆਮ ਆਦਮੀ ਪਾਰਟੀ ਦੇ ਸਭ ਤੋਂ ਅਮੀਰ ਜਿਹੜੇ ਮਜ਼ਬੂਤ, ਯਾਨੀ ਕਿ ਇੱਕ ਪਾਸੇ ਤਾਂ ਸੂਬੇ ਦਾ ਮੁੱਖ ਮੰਤਰੀ ਕਹਿੰਦੇ ਸੀ ਸੀ ਕਿ ਬੜੇ ਚਾਅ ਨਾਲ ਅਸੀਂ ਗਰੀਬਾਂ ਨੂੰ ਦਿੱਤੀਆਂ ਨੇ ਟਿਕਟਾਂ, ਇਹ ਗਰੀਬ ਚਲਾਉਣਗੇ ਸਰਕਾਰ, ਲੇਕਿਨ ਅਮੀਰਾਂ ਨੂੰ ਟਿਕਟਾਂ ਵੀ ਦਿੱਤੀਆਂ ਗਈਆਂ ਨੇ ਜਿਨ੍ਹਾਂ ਨੇ ਅੜਤਾਲੀ ਹਜ਼ਾਰ ਕਰੋੜ ਰੁਪਏ ਦੀ ਫਰਾਡ ਕੀਤਾ ਹੈ। ਕਿੰਨੇ ਲੋਕਾਂ ਦਾ ਪੈਸਾ ਲੁੱਟਿਆ ਹੋ ਗਿਆ ਹੋਵੇਗਾ ਕੁਲਵੰਤ ਸਿੰਘ ਵੱਲੋਂ, ਕਿਉਂਕਿ ਈਡੀ ਫਿਰ ਦੁਬਾਰਾ ਦਸਤਖਤ ਕਰ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਮੌਜੂਦਾ ਵਿਧਾਇਕ ਕੁਲਵੰਤ ਸਿੰਘ ਕੁਲਵੰਤ ਸਿੰਘ ਵੱਲੋਂ ਪਹਿਲਾਂ ਵੀ ਜਿਹੜਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਵਾਇਆ ਗਿਆ ਸੀ, ਲੇਕਿਨ ਇੱਕ ਨਹੀਂ ਮੰਨੀ, ਈਡੀ ਨੇ ਦਸਤਖਤ ਦੇ ਦਿੱਤੀ ਹੈ। ਕਹਿੰਦੇ ਨੇ ਕਿ ਬੜੇ ਵੱਡੇ ਸਬੂਤ ਮਿਲਣ ਦੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ, ਅਰੈਸਟ ਵੀ ਹੋ ਸਕਦੇ ਨੇ। ਦੂਸਰੇ ਪਾਸੇ ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਇੰਨਾ ਪੈਸਾ ਕਿਸ ਤਰ੍ਹਾਂ ਲੁੱਟਿਆ ਗਿਆ, ਕਿੱਥੋਂ ਲੁੱਟਮਾਰ ਕੀਤੀ ਗਈ, ਇਸ ਦੇ ਵੱਡੇ ਖੁਲਾਸੇ ਹੋਣਗੇ। ਪਰਿਵਾਰਕ ਮੈਂਬਰਾਂ ਕੋਲੋਂ ਅੜਤਾਲੀ ਹਜ਼ਾਰ ਕਰੋੜ ਰੁਪਏ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਧੰਨਵਾਦ।